ਸਾਡੇ ਸਰੀਰ ਵਿੱਚ ਕੁਝ ਐਸੇ ਕੁਦਰਤੀ ਵੇਗ ਹੁੰਦੇ ਹਨ ਜੋ ਸਰੀਰ ਖੁਦ ਹੀ ਸੰਕੇਤ ਦਿੰਦਾ ਹੈ। ਇਹ ਵੇਗ ਸਰੀਰ ਦੇ ਸੁਚਾਰੂ ਕੰਮ ਲਈ ਬਹੁਤ ਜ਼ਰੂਰੀ ਹਨ। ਆਯੁਰਵੇਦ ਅਨੁਸਾਰ ਜੇਕਰ ਇਹਨਾਂ ਵੇਗਾਂ ਨੂੰ ਰੋਕਿਆ ਜਾਂ ਜ਼ਬਰਦਸਤੀ ਕਾਬੂ ਕੀਤਾ ਜਾਵੇ ਤਾਂ ਬਿਮਾਰੀਆਂ ਜਨਮ ਲੈਂਦੀਆਂ ਹਨ। ਨੰਬਰ ਇੱਕ ਹੁੰਦਾ ਹੈ ਮੂਤਰ ਵੇਗ। ਜਦੋਂ ਸਰੀਰ ਵਿੱਚ ਅਧਿਕ ਪਾਣੀ ਇਕੱਠਾ ਹੋ ਜਾਂਦਾ ਹੈ ਤਾਂ ਇਹ ਵੇਗ ਆਉਂਦਾ ਹੈ, ਜਿਸ ਨੂੰ ਰੋਕਣ ਨਾਲ ਕਿਡਨੀ ਜਾਂ ਪਿਸ਼ਾਬ ਦੀ ਥੈਲੀ ਦੀਆਂ ਸਮੱਸਿਆਵਾਂ ਹੋ ਸਕਦੀਆਂ ਹਨ। ਦੂਸਰਾ ਹੁੰਦਾ ਹੈ ਮਲ ਦਾ ਵੇਗ। ਸਰੀਰ ਵਿੱਚ ਜੰਮੇ ਮਲ ਨੂੰ ਬਾਹਰ ਕੱਢਣ ਦਾ ਸੰਕੇਤ ਹੁੰਦਾ ਹੈ, ਜਿਸ ਨੂੰ ਰੋਕਣ ਨਾਲ ਕਬਜ਼, ਪੇਟ ਗੈਸ ਜਾਂ ਪੇਟ ਦਰਦ ਹੋ ਸਕਦਾ ਹੈ। ਅਗਲਾ ਹੈ ਛਿੱਕ, ਖੰਘ, ਉਬਾਸੀ, ਹੰਝੂ ਤੇ ਡਕਾਰ। ਇਹ ਵੀ ਕੁਦਰਤੀ ਵੇਗ ਹਨ ਜੋ ਸਰੀਰ ਦੀ ਸਫਾਈ ਅਤੇ ਸੰਤੁਲਨ ਰੱਖਣ ਲਈ ਮਹੱਤਵਪੂਰਨ ਹਨ। ਅਗਲਾ ਹੈ ਜਦੋਂ ਸਰੀਰ ਨੂੰ ਊਰਜਾ ਜਾਂ ਪਾਣੀ ਦੀ ਲੋੜ ਹੁੰਦੀ ਹੈ ਤਾਂ ਭੁੱਖ ਜਾਂ ਪਿਆਸ ਲੱਗਦੀ ਹੈ, ਤਾਂ ਇਹ ਵੇਗ ਉਤਪੰਨ ਹੁੰਦੇ ਹਨ। ਉਹਨਾਂ ਨੂੰ ਅਣਡਿੱਠਾ ਕਰਨ ਨਾਲ ਤਾਕਤ ਘਟਦੀ ਹੈ। ਅਗਲਾ ਹੈ ਨੀਂਦ ਦਾ ਵੇਗ। ਸਰੀਰ ਦੀ ਥਕਾਵਟ ਦੂਰ ਕਰਨ ਅਤੇ ਮਾਨਸਿਕ ਸ਼ਾਂਤੀ ਲਈ ਲਾਜ਼ਮੀ ਹੈ ਨੀਂਦ। ਨੀਂਦ ਦੇ ਵੇਗ ਨੂੰ ਰੋਕਣ ਨਾਲ ਮਾਨਸਿਕ ਰੋਗ ਹੋ ਸਕਦੇ ਹਨ। ਕੁਦਰਤੀ ਵੇਗਾਂ ਨੂੰ ਰੋਕਣਾ ਨਹੀਂ ਚਾਹੀਦਾ, ਕਿਉਂਕਿ ਇਹ ਸਰੀਰ ਦੇ ਸੁਭਾਵਿਕ ਸੰਕੇਤ ਹਨ। ਇਹਨਾਂ ਦਾ ਆਦਰ ਕਰਨਾ ਹੀ ਸਿਹਤਮੰਦ ਜੀਵਨ ਦੀ ਨੀਂਹ ਹੈ। ਜੋ ਮਨੁੱਖ ਸਰੀਰ ਦੇ ਕੁਦਰਤੀ ਵੇਗਾਂ ਦੀ ਕਦਰ ਕਰਦਾ ਹੈ, ਉਹ ਲੰਬੀ ਉਮਰ ਅਤੇ ਚੰਗੀ ਸਿਹਤ ਪ੍ਰਾਪਤ ਕਰ ਸਕਦਾ ਹੈ। ਸੋ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।